ਅੱਛਾ।
ਜੀ, ਹੁਣ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸਪਰਿੰਗ ਵਾਲੇ ਗੱਦੇ।
ਸਪਰਿੰਗ ਵਾਲੇ ਗੱਦੇ ਭਾਜੀ?
ਸਪਰਿੰਗ ਵਾਲੇ ਗੱਦੇ।
ਬਹੁਤ ਮਹਿੰਗੇ ਹੁੰਦੇ ਨੇ, ਇਹਨਾਂ ਦਿਖਾਓ ਇਹ
ਬਾਈ ਜੀ, 8 ਇੰਚੀ ਗੱਦਾ ਤੁਸੀਂ ਦੇਖੋ ਤਾਂ ਸਹੀ, ਇਹ ਤੁਸੀਂ ਕਹਿੰਦੇ ਮਹਿੰਗੇ ਹੁੰਦੇ ਆ।
ਭਾਜੀ, ਇਹ ਅਮੀਰ ਲੋਕਾਂ ਦੇ ਕੰਮ ਹੁੰਦੇ, ਆਮ ਲੋਕਾਂ ਦੇ ਕੰਮ ਨਹੀਂ ਹੁੰਦੇ ਸਪਰਿੰਗ ਵਾਲੇ ਗੱਦੇ।
ਤੁਸੀਂ ਫੈਕਟਰੀ 'ਚ ਆਏ ਹੋ, ਮਹਿੰਗੇ ਹੁੰਦੇ ਦੁਕਾਨਾਂ ਤੇ, ਜਿੱਥੋਂ ਅੱਗੇ ਦੀ ਅੱਗੇ ਜਾ ਕੇ ਕਿਸੇ ਦੁਕਾਨਦਾਰ ਨੇ ਵਿੱਚ। ਅਸੀਂ ਜੀ, ਤੁਸੀਂ ਫੈਕਟਰੀ ਦੇ ਵਿੱਚ ਆਏ ਹੋ, ਇਹ ਤੁਹਾਨੂੰ ਅਸੀਂ ਦਵਾਂਗੇ ਜੀ ਵੀਡੀਓ ਸ਼ੇਅਰ ਕਰਕੇ ਆਉਣ ਵਾਲੇ ਬੰਦੇ ਨੂੰ ਮਾਤਰ 10,000 ਰੁਪਏ ਦੇ ਵਿੱਚ 8 ਇੰਚ ਸਪਰਿੰਗ ਵਾਲਾ ਗੱਦਾ।
ਭਾਜੀ, ਸਿਰਫ 10,000 ਰੁਪਏ ਚ?
8 ਇੰਚੀ ਬੋਨਲ ਸਪਰਿੰਗ ਮੈਟਰੈਸ 10,000 ਰੁਪਏ ਦੇ ਵਿੱਚ।
ਸਪਰਿੰਗ ਵਾਲਾ ਗੱਦਾ 30-40 ਹਜ਼ਾਰ ਤੋਂ ਸਟਾਰਟ ਹੁੰਦਾ ਭਾਜੀ, ਆਪਾਂ 10,000 ਤੇ ਦੇਈ ਜਾਂਦੇ ਆ ਉਹ ਵੀ, ਪਰ ਫਿਰ ਮਾੜੀ ਕੁਆਲਿਟੀ ਹੋਣਾ ਫਿਰ।
ਤੁਸੀਂ ਕੁਆਲਿਟੀ ਵਾਸਤੇ ਉੱਪਰ ਚੜੋ ਤੇ ਛਲਾਂਗਾ ਲਗਾਓ ਚ।
ਭਾਜੀ, ਬੈਠ ਜਾਣੇ।
ਤੁਸੀਂ ਬਾਈ ਜੀ ਆਓ ਤਾਂ ਸਹੀ, ਆ ਜਾਓ ਭਈਆ।
ਅੱਛਾ।
ਤੁਸੀਂ ਬਾਈ ਜੀ, ਮੈਂ ਕਹਿੰਦਾ ਜੋ ਮਰਜ਼ੀ ਜਿਵੇਂ ਮਰਜ਼ੀ ਛਲਾਂਗਾ ਲਗਾਓ, ਮਤਲਬ ਹੈ ਕਿਤੇ ਨਾ ਕੁਝ ਹੋ ਜਾਏ।
ਭਾਜੀ, 10,000 ਵਾਲੀ ਕੁਆਲਿਟੀ ਹੈ, ਮੇਰਾ ਕਮਾਲ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕਿਆ ਬਾਤ ਹੈ ਯਾਰ। ਠੀਕ ਹੈ, ਬਸ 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 ਭਾਜੀ, ਵਾਕਈ ਲੱਗ ਗਿਆ ਪਤਾ। ਸਿਰਫ 10,000 ਚ ਮਿਲਣਾ ਭਾਜੀ, ਵੀਡੀਓ ਚ ਲੋਕਾਂ ਨੇ ਮੰਗਣੇ
ਤੁਸੀਂ ਛੱਡੋ ਜੀ, 10,000 ਰੁਪਏ ਦੇ ਵਿੱਚ ਚੱਕੋ 8 ਇੰਚ ਸਪਰਿੰਗ ਵਾਲਾ ਗੱਦਾ, ਵਿਦ ਤੁਹਾਨੂੰ ਦੇ ਰਹੇ ਆ ਇੱਕ ਗੱਦੀ ਫ੍ਰੀ। ਇਹ ਜੀ 6 ਇੰਚੀ ਉੱਚੀ ਗੱਦੀ, 2 ਫੁੱਟ ਬਾਏ 2 ਫੁੱਟ ਸਾਈਜ਼ ਹੈ। ਤੁਸੀਂ ਇਸ ਤੇ ਚੌਂਕੜੀ ਮਾਰ ਕੇ ਬੈਠ ਸਕਦੇ ਹੋ। ਮੰਦਿਰ ਵਾਸਤੇ, ਪੂਜਾ ਰੂਮ ਵਾਸਤੇ, ਮੈਡੀਟੇਸ਼ਨ ਵਾਸਤੇ, ਬੱਚਿਆਂ ਨੇ ਨੀਚੇ ਬੈਠ ਕੇ ਪੜ੍ਹਨਾ, ਉਹਦੇ ਵਾਸਤੇ ਇਹ ਇੱਕ ਬਹੁਤ ਹੀ ਅੱਛਾ ਪ੍ਰੋਡਕਟ ਹੈ।
ਤੇ ਇਹਦਾ ਆਪਾਂ ਕੋਈ ਪੈਸਾ ਨਹੀਂ ਦੇਣਾ?
ਇਹਦਾ ਆਪਾਂ ਕੋਈ ਪੈਸਾ ਨਹੀਂ ਦੇਣਾ।
ਕਿਆ ਬਾਤ ਹੈ ਦੋਸਤੋ, 10,000 ਵਾਲੇ ਗੱਦੇ ਦੇ ਨਾਲ ਇਹ ਚੀਜ਼ ਹਰੇਕ ਨੂੰ ਫ੍ਰੀ ਮਿਲਦੀ ਹੈ ਭਾਜੀ।
10 ਇੰਚੀ ਦਾ 8 ਇੰਚੀ ਬੋਨਲ ਸਪਰਿੰਗ ਮੈਟਰੈਸ, ਇਸ ਦੇ ਨਾਲ ਤੁਹਾਨੂੰ ਗੱਦੀ ਮਿਲਣੀ ਹੈ ਫ੍ਰੀ। ਜੇਕਰ ਤੁਹਾਨੂੰ ਲੱਗੇ ਇੱਕ ਬੰਦੇ ਨੂੰ, ਦੋ ਬੰਦੇ ਨੂੰ, ਪੰਜ ਬੰਦੇ ਨੂੰ, ਨਹੀਂ ਜੀ, ਆ ਚੈੱਕ ਕਰ ਸਕਦੇ ਹੋ। ਮੇਰੇ ਕੋਲ ਇੱਕ ਤਾਂ ਦੋ ਲਾਈਨਾਂ ਆ ਲੱਗੀਆਂ, ਬਾਕੀ ਮੇਰੇ ਕੋਲ ਪਿੱਛੇ ਦੋ ਕਮਰੇ ਭਰ ਰੱਖੇ ਆ, ਗੱਦੀਆਂ ਹੀ ਗੱਦੀਆਂ ਆਪਾਂ ਕਰਤੇ ਹਾਂ ਫ੍ਰੀ।
ਸਾਰਿਆਂ ਨੂੰ ਫ੍ਰੀ ਦੇਣੀ ਆਪਾਂ?
10,000 ਤੋਂ ਉੱਪਰ ਸਾਡੇ ਤੋਂ ਜੋ ਵੀ ਬੰਦਾ ਮੈਟਰੈਸ ਲੈਂਦਾ, ਉਸ ਨੂੰ ਇੱਕ ਗੱਦੀ ਦੇਣੀ ਹੈ ਫ੍ਰੀ।
ਫ੍ਰੀ। ਭਾਈ, ਤੇ ਆਉਣਾ ਕਿੱਥੇ ਪੈਣਾ ਜੀ?
ਆਉਣਾ ਹੈ ਜੀ ਆਪਾਂ ਬੀਬੀ ਵਾਲਾ ਰੋਡ, ਢਿੱਲੋਂ ਜਿਮ, ਢਿੱਲੋਂ ਜਿਮ ਦੇ ਬਿਲਕੁਲ ਸਾਹਮਣੇ। ਤੁਹਾਨੂੰ ਉੱਥੋਂ ਖੜੇ ਖੜੇ ਬੋਰਡ ਦਿਸ ਜਾਣਗੇ, ਜਗਦੰਬੇ ਮੈਟਰੈਸ ਹਾਊਸ।
ਜੀ, ਤਾਂ ਬਿਲਕੁਲ ਦੋਸਤੋ, ਬਾਕੀ ਸਕਰੀਨ ਦੇ ਉੱਤੇ ਫੋਨ ਨੰਬਰ ਤੇ ਐਡਰੈਸ ਲਿਖਿਆ ਹੋਇਆ, ਕੋਈ ਗੱਲਬਾਤ ਕਰਨੀ ਕਾਲ ਕਰ ਲਓ।